ਸਾਰਿਆਂ ਨੂੰ ਧੰਨਵਾਦ ਆ। ਕੋਈ ਦੱਸੋ ਬਾਬਾ ਬੂਬਾ ਮੈਨੂੰ ਭੇਜੇ, ਚੈਨਲ ਚੱਲ ਪਵੇ।
<laughs>
ਪੂਰੀ
ਚੱਲ ਤਾਂ ਹੋਊਗਾ ਜਿਹੜਾ ਟਾਈਫਾਇਡ ਹੋਇਆ ਵਾ ਹੁੰਦਾ।
ਹੈ
ਕੋਈ ਬਾਬਾ ਹੀ ਦੱਸ ਦੇ ਯਾਰ।
ਬਾਬਾ ਤਾਂ ਹੁਣ ਪੰਡਤ ਨੂੰ ਪਤਾ ਹੋਊਗਾ ਉਹ।
ਲੈ ਪੰਡਤ ਤੇ ਆਪ ਘੇਲਿਆ ਤਾਂ ਸਵੇਰੋਂ ਸਾਨੂੰ, ਉਹ ਤਾਂ ਆਪ ਸਾਡੇ ਨਦੀ 'ਚ ਘੇਲੇ ਤੇ ਸਵੇਰੋਂ।
ਹਾਂ
ਸਾਡੇ ਤਾਂ ਆਪ ਬਾਬਾ ਮਿਲ ਗਿਆ ਤਾਂ ਕੋਈ
ਅੱਛਾ, ਤੁਹਾਡੇ ਆਪ ਨੀ ਬੂਟਾਂ ਦਾ ਤਾਂ
ਹਾਂ,
ਪੂਰੀ ਹੈ ਕੋਈ ਬਾਬਾ?
ਉਹਨਾਂ ਦਾ ਪਤਾ ਹੈਗਾ, ਉਹਨਾਂ ਦਾ ਹੈਗਾ, ਉਹਨਾਂ ਦੀ ਮੰਨਦਾ ਛੇਤੀ ਆ।
ਹਾਂ, ਬਾ ਬਾਬਾ ਲਿਆਉਣਾ ਪੈਣਾ ਪ੍ਰਧਾਨ ਫੜ ਕੇ ਆਪਾਂ ਨੂੰ ਵੀ ਕੋਈ ਚੱਲ ਪੈਣਾ।
ਹਾਂ ਹੂੰ
ਰੱਖ ਘਰੇ ਰੱਖਣਾ ਪੈਣਾ ਮਹੀਨਾ।
ਹੂੰ ਜੀ ਬਾਈ ਸੁੱਖਾ ਉਹ ਉੱਪਰ ਕੰਮ ਕਰਕੇ ਆਇਆ ਵੀ ਅੰਕਲ ਮੋਢਿਆਂ 'ਤੇ ਚੜਾ ਲਿਆ ਤਾਂ ਨਹੀਂ, ਉਦਾਂ ਵੀ ਤੈਂ ਆਪਣੇ ਮੋਢਿਆਂ 'ਤੇ ਚੜਾ ਲਿਆ ਤਾਂ ਕਿਹੜੇ ਹਿਸਾਬ ਨਾਲ ਪਹੁੰਚ ਗਿਆ ਉੱਥੇ?
ਚਾय ਬਹੁਤ ਜੀ, ਚਾय ਬਹੁਤ ਜੀ। ਤੇ ਇਹ ਆਹ ਘੋੜੀ ਇਹਦੇ ਪਰ ਢੋਲ ਢੋਲ ਤੇ ਉੱਪਰ।
ਅੱਛਾ ਲਓ ਜੀ ਬਾਈ, ਭੂਰੀ ਲਾ ਰਿਹਾ ਮਨਸੂਏ ਕਣਕ ਨੂੰ ਪਾਣੀ ਤੇ ਸਲਾਂਸਰ ਬਾਈ ਨੇ ਮੇਰੇ ਵਾਲਾ ਪਾਇਆ ਪਿਆ ਏ, ਟਰਬੋ ਮਾਡਲ ਕਰਕੇ ਗੁੰਮ ਚੱਲਦਾ ਦੇਖੋ, ਕੋਈ ਧੂੰਆਂ ਨਹੀਂ ਬਾਈ, Diesel ਖਰਚਾ ਵੀ ਘੱਟ ਹੈ ਜਿਹੜਾ ਚੱਲਦਾ ਇਹ। ਬਾਕੀ ਇਹਦਾ ਮੀਟਰ ਬਾਈ ਖਰਾਬ ਹੈ, ਲੈ ਕੇ ਆਏ ਤਾਂ ਸੀ, ਚੱਲਿਆ ਨਹੀਂ ਹੈਗਾ, ਉਹਦੇ ਕਰਕੇ ਸ਼ੋਅ ਨਹੀਂ ਹੁੰਦਾ ਇਹ ਵੀ ਕਿੰਨੇ ਚੱਕਰਾਂ 'ਤੇ ਚੱਲ ਰਿਹਾ ਇਹ। ਗੈਸ ਜਾਈ ਆ, ਬਾਕੀ ਭੂਰੀ ਦੱਸੂਗਾ। ਇਹਦੇ ਪਰ ਮੀਟਰ ਵੀ ਨਹੀਂ ਮੰਨ ਲਾ, ਇਹਦੇ ਪਰ ਹੈਗਾ ਇਹ। ਪੂਰੀ ਦਿਖਾਈ ਕਿਹੜੀ ਬੱਲ ਲਿਆਇਆ ਹੁਣ ਤੂੰ?
ਮਾਲਾ ਸਾਰਾ ਪਿੰਡ ਗਾ ਲਾ, ਕਿਸੇ ਦਾ ਵੀ ਇਹਦੇ ਨਾਲ ਦੀ ਕਣਕ ਨਹੀਂ ਹੈਗੀ।
ਹਾਂ
ਲੈ ਮਾਲਾ ਸਾਰਾ ਪਿੰਡ ਛਾਂਟ ਲਾ, ਇਹਦੇ ਨਾਲ ਦੀ ਕਣਕ ਕਿਸੇ ਦੀ ਨਹੀਂ ਹੈਗੀ।
ਅੱਛਾ ਹਾਂ ਬਾਈ ਸਹੀ ਗੱਲ ਹੈ, ਬੱਲ ਚੈੱਕ ਕਰ ਪ੍ਰਧਾਨ ਗਿੱਠ ਲਾਈ ਮੜਾ,
ਗੱਟੇ ਛੁੱਟੀ ਅੱਠ ਇੰਚ ਦੀ ਗੱਲ ਆ।
ਅੱਠ ਇੰਚ ਦੀ ਬੱਲ ਹੈ। ਹਾਂਜੀ ਬਾਈ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਤੇਰੀ ਗੱਲ ਦੀ ਸਾਰਿਆਂ ਨੂੰ
ਉਹ ਮੈਂ ਤਾਂ ਸਲਾਂਸਰ ਦੇਖਿਆ ਟਰੈਕਟਰ ਦਾ ਵੀ ਫੜਫੜ ਕਰਦੇ ਕਰਦਾ ਏ, ਦੂਰੀ ਰਾਟ ਪਾਉਂਦਾ ਰੇਸ ਦੇ ਤੇ।
ਤੇਰੇ ਵਾਲਾ ਰੇਟ ਪਾਉਂਦਾ ਸਾਰਾ ਰਾੜ
ਪੂਰੀ ਕਹਿੰਦਾ ਦੋ ਲੀਟਰ ਖਾਂਦਾ, ਦੋ ਲੀਟਰ ਖਾਂਦਾ ਇੱਕ ਘੰਟੇ ਦਾ ਤੇਲ।
ਇੱਕ ਘੰਟੇ ਦਾ।
ਹਾਂ ਮੈਂ ਉਹੀ ਦੇਖ ਕੇ ਆਇਆ ਮਾਂ ਵੀ ਹਲੇ ਮੀਟਰ ਨਹੀਂ ਚੱਲਦਾ ਹੈਗਾ, ਵੀ ਭੂਰੀ ਤੇ ਪੁੱਛੂਗਾ ਸਾਈਡ ਪਰ ਤੇ ਗੈਸ ਹੈ। ਉਹ ਕਿੰਨੀ ਰੇਸ ਬਣੇ ਚੱਕਰ ਬਣਦੇ ਆ?
ਇਹ ਇਹ ਹੋਊਗਾ ਹਜ਼ਾਰ ਖੰਡ, ਹਜ਼ਾਰ ਗਿਆਰਾਂ ਸੌ ਚੱਕਰਾਂ 'ਤੇ ਹੋਊਗਾ।
ਹੈਂ ਆਹੋ ਤੈਨੂੰ ਉਹ ਤੇ ਪਤਾ ਲੱਗ ਜਾਣਾ ਵੀ ਇੰਨੇ ਕੁ ਤੇਰੇ ਦੋ ਸੌ ਕਿੰਨੇ ਕੁ ਬਣਦੇ ਤੇ ਦੂਏ ਪਰ।
ਕਿਹੜੇ ਪਰ? ਉਹਦੇ ਪਰ ਉਹਦਾ ਮੀਟਰ ਖਰਾਬ ਆ, ਚਾਰ ਸੌ ਪਰ ਚੱਕਰ ਚੱਲਦੇ ਹੀ ਆ।
ਹਾਂ ਹਾਂ ਨਹੀਂ ਟਰੈਕਟਰ ਦਾ ਪਤਾ ਲੱਗ ਜਾਂਦਾ ਵੀ ਚਾਰ ਸੌ ਚੱਕਰ ਇੰਨੇ ਗੇੜੇ ਆਪਾਂ ਬਣਦੇ ਆ, ਦੂਏ ਟਰੈਕਟਰ ਦਾ ਗੈਸ ਹਜ਼ਾਰ ਗਿਆਰਾਂ ਸੌ ਪਰ।
ਹਾਂ ਇੰਨੇ ਪੇ ਪੂਰੇ ਇੰਨੇ ਪਰੇ ਬਣਦੇ। ਜਦ ਦੇਖਿਆ ਵੀ ਸੂਈ ਦਸ ਪਰ ਚਲੀ ਗਈ, ਇਹਦੇ ਇੱਕ ਮੀਟਰ ਖਰਾਬ ਹੋ ਗਿਆ, ਬਸ ਚੱਕਰ ਬਣ ਜਾਣੇ ਚਾਰ ਸੌ ਇਹਦੇ ਵੀ ਮੀਟਰ ਹੋ ਜਾਣਾ ਦੋ ਲੀਟਰ ਘੰਟੇ ਦਾ।
ਹਾਂ ਹਾਂ ਦੋ ਲੀਟਰ ਘੰਟੇ ਦਾ। ਮਹਿੰਦਰਾ ਕਿੰਗ ਕਾਹਤੇ ਕਹਿੰਦੇ ਆ?
ਮਹਿੰਦਰਾ ਕਿੰਗ ਆ ਬਾਈ, ਕੋਈ ਸ਼ੱਕ ਨਹੀਂ।
ਨਾਲੇ ਟਰਬੋ ਆ ਦੇਖ ਲੈ।
ਹੂੰ
ਪੂਰੀ ਮੇਰੇ ਵਾਲ ਤਾਂ ਜ਼ਿਆਦਾ ਰਾਟ ਪਾਉਂਦਾ।
ਤੇਰੇ ਵਾਲਾ ਤੇਰੇ ਵਾਲਾ ਦਾ ਇਹ ਘੱਟ ਪਾਉਂਦਾ, ਇਹ ਗੂੰਗਾ ਥੋੜਾ ਜਿਹਾ।
ਹਾਂ ਇਹ ਟਰਬੋ ਗੂੰਗਾ ਕਰ ਦੇਣੀ ਪ੍ਰਧਾਨ, ਪ੍ਰਧਾਨ ਵਾਲੇ ਦੇ ਵੀ ਟਰਬੋ ਲੱਗੀ ਪਈ, ਉਹ ਵੀ ਗੂੰਗਾ ਏ।
ਹਾਂ ਹਾਂ
ਹਾਂ ਉਹ ਵੀ ਗੂੰਗਾ ਭਾਈ।
ਟਰਬੋ ਗੂੰਗਾ ਕਰ ਦੇਣੀ ਟਰੈਕਟਰ।
ਪਰ ਚਲਾਉਣੇ ਨੂੰ ਭਾਈ ਬਹੁਤ ਵਧੀਆ ਲੱਗਦਾ, ਪਰ ਹੁਣ ਆਲੇ ਦੁਆਲੇ ਵੀ ਨਹੀਂ ਦੇਖ ਹੁੰਦਾ।
ਹੂੰ
ਜੀਟੂ ਨੂੰ ਆਲੇ ਦੁਆਲੇ ਦੇਖ ਲਿਆ ਤਾਂ ਵੜ ਜੂ ਖੇਤਾਂ 'ਚ ਜਾ ਕੇ।
ਹਾਂ
ਭੱਜਦਾ ਜ਼ਿਆਦਾ।
ਹਾਂ, ਹੁਣ ਸਾਹਮਣੇ ਦੇਖਣਾ ਪੈਂਦਾ।
ਸੱਚੀ ਗੱਲ ਆ।
ਮੈਨੂੰ ਬਹੁਤ ਡਰ ਲੱਗਿਆ ਰੋਪੜ ਤੇ ਆਉਂਦੇ ਨੇ।
ਹਾਂ
ਹਾਂ, ਦੋ ਹੱਥਾਂ ਕੇ ਲੈ ਕੇ ਆਇਆ ਫਿਰ ਮੈਂ ਰਾਤ ਨੂੰ ਉਦਣ। ਹਾਂ
ਗੱਲ ਤਾਂ ਪੱਕੀ, ਦੂਏ ਟਰੈਕਟਰ ਹੌਲੀ ਦਾ ਉਹਨੂੰ ਆਏ ਇੱਕ ਸਟੀਅਰਿੰਗ ਦੂਆ ਦਾ ਨਾ,
ਪ੍ਰਧਾਨ ਆਏ ਆ, ਇਹਦੀ ਜੇ ਡੀ ਚ ਤੋਰਾ ਜ਼ਿਆਦਾ ਏ, ਆਪਾਂ
ਹੂੰ
ਇਹ ਪ੍ਰੈਸ਼
ਸੀ ਨਹੀਂ ਕਰਦੇ ਹੈਗੇ ਡੀ ਚ ਆ ਪਹਿਲਾ ਗਿਰ ਵੀ ਲਾਉਂਦੇ ਗੋਲੀ ਮੰਗਣ ਭੱਜਦਾ ਏ, ਉਧਰ ਜੇ ਸੀ ਲੱਗ ਜਵੇ ਫੇਰ ਹੌਲੀ ਐ।
ਹੂੰ ਹੂੰ ਹਾਂ ਹੂੰ
ਇੱਕ ਇਹ ਪ੍ਰੈਸ਼ਰ ਆ ਨਾ, ਪ੍ਰੈਸ਼ਰ ਕਰਕੇ ਐ ਘੁੰਮੀ ਜਾਂਦਾ ਦੂਆ ਨਾ ਤੇਰਾ ਉਹ।
ਪੂਰੀ ਆਏ ਆ ਵੀਰੇ, ਇਹਦਾ ਐਂ ਪਤਾ ਲੱਗਣਾ ਵੀ ਹੈ ਖੇਤ ਉਤਰ ਗਿਆ।
ਹਾਂ
ਪਰ ਜੰਪ ਜੰਪ ਕੋਈ ਨਹੀਂ ਲੱਗਦਾ ਹੈਗਾ।
ਉਹ ਤਾਂ ਫੇਰ ਹੈਗਾ ਹੀ ਨਵੀਂ ਚੀਜ਼।
ਲੈ ਦਾਣਾ ਦੇ ਲੈ, ਕਿਕਣਾ ਪਈ ਮੋਟੀ ਕਣਕ ਲੈ।
ਦਾਣਾ ਪੂਰੀ ਇੱਕ ਬੱਲਾ ਬੱਲਾ ਪੂਰੀ ਮੈਂ ਕਹਿੰਦਾ ਰਕਾੜੇ ਤੋੜੂਗਾ
ਕਿਸੇ ਦੇ ਆਪਣੇ ਮਾਲਾ ਕਿਸੇ ਦੇ ਵੀ ਇਹੀ ਜਿਹੀ ਕਣਕ ਨਹੀਂ ਹੈਗੀ।
ਪ੍ਰਧਾਨ। ਮੈਂ ਕਹਿੰਦਾ ਜਿਹੜੀ ਥੈਲੀ ਵਾ ਬਾਈ ਹੁੰਦੀ ਆਹੀ ਬੀਜ ਆ ਉਹ।
ਆਹੀ।
ਇਹੀ ਆ, ਦੇਖਦਾ ਕਿੱਡਾ ਦਾ ਦਾਣਾ ਮੋਟਾ ਲੈ। ਲੈ ਲੈ
ਬਾਈ ਸਹੀ ਗੱਲ ਹੈ, ਕਰੋ ਚੈੱਕ ਕੁਆਲਿਟੀ
ਤੇ ਉਹ ਪਰਾਂ ਸਾਰੇ ਆਹੀ ਬੀਜ ਆ ਉਹਦੇ, ਇੱਕੇ ਬੀਜ ਆ।
ਬਾਕੀ ਭਾਈ ਸਾਰਿਆਂ ਨੂੰ ਧੰਨਵਾਦ ਆ, ਕੋਈ ਦੱਸੋ ਬਾਬਾ ਬੂਬਾ ਮੈਨੂੰ ਭੇਜੇ, ਚੈਨਲ ਚੱਲ ਪਵੇ। ਚੱਲ ਤਾਂ ਹੋਊਗਾ ਜਿਹੜਾ
ਪੂਰੀ।
ਹੈ
ਟਾਈਫਾਇਡ ਹੋਇਆ ਵਾ ਹੁੰਦਾ।
ਕੋਈ ਬਾਬਾ ਹੀ ਦੱਸ ਦੇ ਯਾਰ,
ਬਾਬਾ ਤਾਂ ਹੁਣ ਪੰਡਤ ਨੂੰ ਪਤਾ ਹੋਊਗਾ।
ਲੈ ਪੰਡਤ ਨੇ ਤਾਂ ਆਪ ਘੇਲਿਆ ਤਾਂ ਸਵੇਰੋਂ ਸਾਨੂੰ, ਉਹ ਤਾਂ ਆਪ ਸਾਡੇ ਨਦੀ 'ਚ ਘੇਲੇ ਤੇ ਸਵੇਰੋਂ।
ਹਾਂ
ਸਾਡਾ ਤਾਂ ਆਪ ਬਾਬਾ ਮਿਲ ਗਿਆ ਤਾਂ ਕੋਈ।
ਅੱਛਾ, ਤੁਹਾਡੇ ਆਪ ਨੀ ਬੂਟਾਂ ਦਾ ਤਾਂ
ਹਾਂ,
ਪੂਰੀ ਹੈ ਕੋਈ ਬਾਬਾ?
ਉਹਨਾਂ ਦਾ ਪਤਾ ਹੈਗਾ, ਉਹਨਾਂ ਦਾ ਹੈਗਾ, ਉਹਨਾਂ ਦੀ ਮੰਨਦਾ ਛੇਤੀ ਆ।
ਹਾਂ ਬਾ ਬਾਬਾ ਲਿਆਉਣਾ ਪੈਣਾ ਪ੍ਰਧਾਨ ਫੜ ਕੇ ਆਪਾਂ ਨੂੰ ਵੀ ਕੋਈ ਚੱਲ ਪੈਣਾ।
ਹਾਂ ਹੂੰ
ਰੱਖਣ ਘਰੇ ਰੱਖਣਾ ਪੈਣਾ ਮਹੀਨਾ।
ਹੂੰ ਪੂਰੀ ਕੋਲ ਆਏ ਤੇ ਗੇੜਾ ਮਾਰਨ ਇਹਨੇ ਬਾਈ ਇੱਧਰ ਪਾਣੀ ਛੱਡਿਆ ਪਿਆ ਏ। ਇਹ ਵੀ ਵਿਚਾਰਾ ਕਿਆ ਕਰੇ, ਮੋਟਰ ਪਤਾ ਨਹੀਂ ਕਿੰਨੀ ਕੁ ਛੋਟੀ ਹੈ, ਪਾਣੀ ਨਹੀਂ ਕੱਢਦੀ ਹੈਗੀ ਪ੍ਰਧਾਨ।
ਤਿੰਨ ਤਿੰਨ ਦੀ ਲੱਗਦੀ ਸਾਨੂੰ ਇਹ।
ਟਾਈਮ ਹੀ ਬਹੁਤ ਲੱਗਦਾ, ਨਹੀਂ ਤਾਂ ਕਿੱਲੇ ਨੂੰ ਟਾਈਮ।
ਕਹਿੰਦੇ ਪੰਜ ਦੀ ਆ, ਪਾਣੀ ਤਾਂ ਊਂ ਸੋਹਣਾ ਏ, ਪਰ ਲੱਗਦੀ ਮੈਨੂੰ ਤਿੰਨ ਦੀ ਹੈ।
ਹਾਂ ਪ੍ਰਧਾਨ ਜੀ, ਨਹੀਂ ਤਾਂ ਜੇ ਪੰਜ ਦੀ ਮੋਟਰ ਹੋਵੇ ਨੇਰੀ ਠਾਲ ਦਿੰਦੀ ਖੇਤ ਦੱਸਦਾ ਏ।
ਉਹਨੇ ਤਾਂ ਉਹਨੇ ਕੱਦਾ ਭਰ ਦੇਣਾ।
ਤਾਂ ਹੁਣ ਯਾਰ ਪਿੰਡ ਸਾਡੀ ਸੂਏ ਪਰ ਮੋਟਰ ਕੇ ਭਰੇ ਆ, ਫਰਕ ਹੈਗਾ ਪੰਜ ਦੀ ਦਾ ਦੱਸਦੀ ਆ ਚੱਲਦੀ।
ਹਾਂ ਉਹਦਾ ਫਰਕ ਆ। ਹਾਂ
ਪ੍ਰਧਾਨ ਆਪਣੀ ਪੰਜ ਦੀ
ਪੰਜ
ਚਲ ਮੈਂ ਕਰ ਦਵਾਂ ਇਹਨੂੰ, ਬੰਦ ਕਰ ਦਵਾਂ।
ਭਰ ਗਿਆ।
ਉੱਪਰ ਪਾਓ ਪਾਣੀ ਜਾਂਦਾ ਫਿਰ ਉਹ ਭਰ ਕੇ ਨਾ ਫਿਰ ਮੈਂ ਹੇਠਾਂ ਨੂੰ ਕੱਢ ਦਵਾਂ।
ਹਾਂ ਉਲਟਾ ਹੀ ਕੰਮ ਹੈ ਪ੍ਰਧਾਨ ਉਹਨੇ
ਉੱਚੀ
ਬਾਈ। ਆਹ ਦਿਨਾਂ 'ਚ ਪਾਣੀ ਵੀ ਦੇਖ ਕੇ ਲਾਉਣਾ ਪੈਂਦਾ ਏ।
ਹੂੰ ਹਵਾ ਚੱਲਦੀ।
ਕਹਿੰਦੇ ਦਾਣਾ ਛੋਟਾ ਰਹਿ ਜਾਂਦਾ ਪ੍ਰਧਾਨ ਜੀ, ਹਵਾ ਫਿਰ ਜਵੇ।
ਹਾਂ, ਪੈਂਦਾ ਫਰਕ ਤਾਂ ਪੈਂਦਾ ਹੀ ਆ।
ਹੂੰ ਖਾਸਾ ਲੋਡ ਆਇਆ ਤਾਂ ਜਨਰੇਟਰ ਪਰ ਪ੍ਰਧਾਨ ਲੱਗਦਾ ਟਰੈਕਟਰ ਦਾ। ਲੈ ਹਾਂ ਹਾਂ ਬੋਲਦਾ ਬੋਲਦਾ।
ਲੈ ਓਏ।
ਪ੍ਰਧਾਨ ਜੀ ਕਿੰਨੇ ਟਰੈਕਟਰ ਹੈ? ਜੌਂਡੀਅਰ ਤਿੰਨ ਸਿਲੰਡਰ, ਹੋਰ ਦੋ ਤਿੰਨ ਬ੍ਰਾਂਡ ਜਿਹੜੇ ਤਿੰਨ ਸਿਲੰਡਰ, ਹਾਲੈਂਡ ਤਿੰਨ ਸਿਲੰਡਰ, ਇਹ ਸ਼ੁਰੂ ਤੋਂ ਹੀ ਚਾਰ ਆਉਂਦਾ ਦੇਖ ਲੈ ਹੈ।
ਹੂੰ, ਦੇਖ ਲੈ ਤੂੰ, ਚੱਲਦਾ ਬਹੁਤ ਵਧੀਆ ਟਰੈਕਟਰ।
ਪ੍ਰਧਾਨ ਜੀ ਸਿਲੰਡਰ ਵੀ ਚਾਰ ਆ, ਤੇਲ ਵੀ ਘੱਟ ਖਾਂਦਾ ਹੈ। ਹੈ ਪੂਰੀ
ਤੀਲ ਤੀਲ ਹੱਡਾ ਨਾ।
ਤੇਲ ਬਹੁਤ ਘੱਟ ਖਾਂਦਾ ਮਹਿੰਦਰਾ ਕੋਈ ਵੀ, ਤੇਲ ਬਹੁਤ ਘੱਟ ਖਾਂਦਾ।
ਹੈ। ਇਹਦਾ ਵਿਚਾਰੇ ਦਾ ਹੜੰਬੇ ਪੇ ਇੰਜਣ ਪਾੜਨਾ ਇਹਨਾਂ ਨੇ ਹੁਣ।
ਹੂੰ,
ਕਰਤਾ ਗਰੀਸ।
ਨਾ ਨਾ ਕਰੀਸ ਨਹੀਂ ਇਹਨੇ ਕਰਿਆ, ਇਹਨੇ ਇੱਧਰ ਹੀ
ਹਾਂ
ਪਰ ਐਤੀ ਲੇਬਰ ਬਿਨਾਂ ਬਹੁਤ ਪ੍ਰੋਬਲਮ ਹੋਣੀ ਆ।
ਉਲਝਿਆ ਮੈਂ।
ਹੂੰ
ਲੇਬਰ
ਆਪਣੇ ਅੱਸੀ ਪਰਸੈਂਟ ਪਪੂਲਰਾਂ ਚ ਕਣਕ।
ਲੇਬਰ ਹਾਂ
ਪੂਰੀ ਹੁਣ ਤਾਂ ਅਗਲੇ ਨੂੰ ਐਂ ਕਹੇ ਬਾਈ ਵਿੱਚੇ ਕਢਾਈ ਕਰੀ, ਜਿਹੜਾ ਵੀ ਹੈ ਮਿਲਦਾ ਹੈ ਵੀ ਆਪਣੀ ਲੇਬਰ ਨਾਲ ਵਿੱਚੇ ਕਢਾਈ ਕਰੋ, ਉਹ ਕੰਮ ਸੌਖਾ ਏ।
ਹਾਂ ਵਿੱਚੇ ਕੜਾਈ ਉਹ ਸੌਖਾ ਪਿਆ।
ਹੋਰ ਤਾਂ ਵੀ ਤੇਰੇ ਟਰੈਕਟਰ ਲੈ ਕੇ ਆਉਣਾ ਸੀ ਭਾਈ।
ਹੂੰ
ਕਿਉਂਕਿ ਪ੍ਰਧਾਨ ਜੀ ਪੰਜਾਬੀ ਬੰਦਿਆਂ ਦੇ ਹੌਲੀ ਕੰਮ ਹੁੰਦਾ, ਜਿਹੜੇ ਆ ਦੂਏ ਪਰਦੇਸੀ ਹੁੰਦੇ ਕੰਮ ਖਿੱਚ ਕੇ ਕਰਦੇ।
ਇਹ ਤਾਂ ਕੰਮ ਖਿੱਚ ਲੈਂਦੇ ਆ। ਇਹਨਾਂ ਨੇ ਤਾਂ ਖੇਤ ਚ ਵੜਿਆ ਨਹੀਂ, ਹੜੰਬਾ ਨਿਬੇੜਿਆ ਨਹੀਂ ਕੰਮ।
ਕਿਉਂਕਿ ਇਹ ਕੂੰ ਪੂਰੀ ਦਸ ਬਾਰਾਂ ਜਾਣੇ ਹੁੰਦੇ, ਕਰੰਟ ਵਾਲੇ ਹੀ ਹੁੰਦੇ ਆ।
ਹਾਂ
ਇਹਨਾਂ ਨੂੰ ਐਂ ਵੀ ਚਾਰ ਪੈਸੇ ਬਣ ਜਾਵੇ।
ਇਹ ਤਾਂ ਜਦੇ ਸੁਦਰਸ਼ਨ ਜਗਾ ਕੇ ਮੂੰਹ ਲਾਲ ਕਰ ਲੈਂਦੇ ਆ।
ਨਾਲੇ ਫਿਰ ਇੱਕ ਇੱਕ ਤੁਰ ਪੈਂਦਾ, ਸਾਰੇ ਤੁਰ ਪੈਂਦੇ।
ਹੂੰ ਹੂੰ ਪ੍ਰਧਾਨ ਜੀ ਇਹਨਾਂ ਦਾ ਇੱਕ ਮੇਨ ਬੰਦਾ ਹੁੰਦਾ ਖਿਚਾਉਣੇ ਵਾਲਾ,
ਹੂੰ
ਹੂੰ
ਜਿਹੜੇ ਆਪਾਂ ਦੂਏ ਲਾ ਲਏ ਉਹਨਾਂ ਦਾ ਕੋਈ ਵੀ ਖਿਚਾਉਣੇ ਵਾਲਾ ਹੈਗਾ।
ਉਹ ਤਾਂ ਇੱਕ ਦੂਏ ਨੂੰ ਪੈਂਦੇ ਨੱਠ ਨੱਠ ਕੇ।
ਹੂੰ
ਨਾਲੇ ਬਾਈ ਸਿਸਟਮ ਪੂਰੀ ਗੁੱਲੀ ਡੰਡਾ ਹੋਰੇ ਵੀ ਹੋ ਗਿਆ, ਨਾਲੇ ਮੋਮੋ ਜੀ ਕਰੀ ਹੈ, ਕਿਹੜੀ ਕਰੀ ਹੈ?
ਨਾ ਫਾਂਟਾ ਰਹੀਆਂ ਮੈਂ ਆ ਦੇਖ ਆ ਦੇਖ, ਉਹਨਾਂ ਦੇ ਲੋਟ ਨਹੀਂ ਹੋਈ, ਫਾਂਟਾ ਰਹਿ ਗਈਆਂ।
ਹਾਂ ਬਈ ਉਹਨਾਂ ਦੇ ਹੋਈ ਨਹੀਂ ਨਾ, ਉਹੀ ਚੱਕਰ ਹੈ।
ਇੰਨੇ ਅੰਨੇ ਹੀ ਤੇ ਡੰਡਾ ਲਿਆ ਪ੍ਰਧਾਨ ਭਾਈ ਨੇ ਫੜ ਕੇ ਲਈਏ
ਹਾਂ, ਹੁਣ ਲੈ ਉਹਨੂੰ ਫੜ ਕੇ। ਕਿਹੜਾ ਦਾ
ਉਹੀ ਜਿਹੜੇ ਆਉਂਦੇ ਸਾਗਰ
ਸਾਗਰ।
ਸਾਗਰ ਮੇਰੇ ਅੱਜ ਕਰਕੇ ਗਿਆ ਗੰਨੇ 'ਚ, ਫਿਰ ਤਾਂ ਆਪਾਂ ਨੇ ਅੱਜੇ ਰੱਖਣਾ ਤਾਂ ਉਹਨੂੰ ਇੱਥੇ।
ਸਾਗਰ ਸਾਗਰ ਦੀ ਬੋਟੀ ਲੈਂਦੀ ਇੰਡੀਕਾ ਚਲਾਇਆ।
ਉਹਨੂੰ ਕਹਿਣਾ ਪੱਟ ਕੇ ਜਾ ਜਿਹੜਾ ਹੋਇਆ ਵਿਆ ਦੋ ਵੱਟ ਆਪਣੀਆਂ।
ਹਾਂ ਪ੍ਰਧਾਨ ਜੀ ਬਾਈ ਕਹਿਣਾ ਸੌਖਾ ਏ, ਮੇਰਾ ਬਾਪੂ ਰੋਜ਼ੇ ਪੱਟੀ ਜਾਂਦਾ ਫੇਰ ਨਿਕਲੀ ਜਾਂਦਾ, ਗੁੱਲੀ ਡੰਡਾ ਨਹੀਂ ਮੁੱਕਦਾ ਹੈਗਾ।
ਹੂੰ ਇਹਦੇ ਨੇ ਗੁੱਲੀ ਡੰਡਾ ਨਹੀਂ ਮੁੱਕ।
ਇਹਦਾ ਦਵਾਈ ਮੁਕਾ ਦੂਗੀ, ਉਦਾਂ ਨਹੀਂ ਮੁੱਕਦਾ ਪੂਰੀ।
ਨਾਲੇ ਕਹਿੰਦੇ ਤੁਸੀਂ ਸਪਰੇਅ ਕਰੀ ਤੀ।
ਇਹ ਬਾਅਦ ਚੋਂ ਜਿਹੜਾ ਹੈ
ਪਰ ਡੈਰੀ ਪਿੱਛੇ ਨਹੀਂ ਕਰੀ ਬਾਈ, ਡੈਰੀ ਪਿੱਛੇ ਤਾਂ ਨਹੀਂ ਕਰੀ, ਮਹਾ ਲੇਟੇ ਬੀਜੀ ਐ ਵੀ
ਹੂੰ
ਇੱਕ ਹੋਰ ਤੋਂ ਇਹਦਾ ਰਿਜ਼ਲਟ ਆ ਦਵਾਈ ਦਾ, ਜਿਹਨੇ ਦੇਖਿਆ ਰੌਣੀ ਕਰਿਆ ਉਹਦੇ ਘੱਟ ਕੰਮ ਕਰਦੀ ਆ ਇਹ।
ਸਾਡੇ ਕੁਛ ਨਹੀਂ ਕਰਿਆ।
ਹਾਂ ਬਸ ਵੇ ਮੋਟਰ ਪਰ ਨਹੀਂ ਕਰਿਆ ਮੈਂ ਰੌਣੀ, ਉਹ ਵੀ ਇੱਕ ਨੰਬਰ ਆ, ਕੋਈ ਗੁੱਲੀ ਡੰਡੇ ਦਾ ਡੱਕਾ ਨਹੀਂ। ਇਹਦੇ ਰੌਣੀ ਕਰਿਆ ਤੇ ਇੱਕ ਭੈਣੀ ਰੌਣੀ ਕਰਿਆ ਦਾ, ਉਹ ਦੋਹਾਂ 'ਚ ਥੋੜਾ ਥੋੜਾ ਜੰਮਿਆ।
ਨਹੀਂ ਰੌਣੀ ਦਾ ਕੀ ਫਰਕ ਆ?
ਰੌਣੀ ਵਾਲੇ 'ਚ ਜੰਮਦਾ ਗੁੱਲੀ ਡੰਡਾ।
ਹੂੰ
ਯਾਰ ਪੂਰੀ ਸਾਡੇ ਖੇਤ ਤਾਂ ਸਾਡੇ ਵਾਲੀ ਸਾਈਡ ਮੈਂ ਕਹਿੰਦਾ ਮੋਟਰ ਦੇ ਗਾਹਾਂ ਡੱਕਾ ਵੀ ਨਹੀਂ ਕਿਸੇ ਦੇ ਖੇਤ ਮਾ, ਵੀ ਪਤਾ ਨਹੀਂ ਦੋ ਸਾਲ ਹੋ ਗਏ।
ਹਾਂ ਸਪਰੇਅ ਕਰ ਬਸ਼ੱਕ ਦੀ ਕਰਦੇ ਪਰ ਜੰਮਦਾ। ਹਾਂ ਹਾਂ ਉਹ ਕਰਦਿਆਂ ਨੂੰ ਹੋ ਗਏ ਨਾ ਸਪਰੇਅ ਨੂੰ
ਹੂੰ ਹੋ ਸਕਦਾ।
ਹੂੰ ਵੀ ਜਿੱਥੇ ਇੱਕ ਸਾਲ ਹੁੰਦੀ ਹੈ ਉੱਥੇ ਹੁੰਦੀ ਨਹੀਂ ਹੈਗੀ।
ਟਾਈਮ।
ਪੂਰੀ ਕਿੰਨੇ ਵਜੇ ਦਾ ਪਹੁੰਚਿਆ ਬਾਬਾ ਜੀ ਇਹ ਖੇਤ ਮਾ?
ਇੱਕ ਜਿਹੜੀ ਆਪਾਂ ਖੇਤ ਨੂੰ ਬਾਅਦ ਚੋਂ ਅੱਗ ਲਾਉਂਦੇ ਆ ਨਾ, ਅੱਗ ਨਾਲ ਬੀਜ ਜਲ ਜਾਂਦਾ।
ਹੂੰ ਹੂੰ
ਤੁਸੀਂ ਹਰੇਕ ਦੂੜੀ ਬਣਾਉਂਦੇ ਤੂੜੀ ਉਹਦੇ ਨਾਲ ਮਸ਼ੀਨ ਨਾਲ, ਬਾਅਦ ਚੋਂ ਅੱਗ ਲਾ ਦਿੰਦੇ ਆ, ਉਹਦੇ ਨਾਲ ਜਲ ਜਾਂਦਾ ਬੀਜ ਵੀ ਜਲਦਾ।
ਹੋ ਸਕਦਾ ਭਾਈ। ਆ ਦੇਖੋ ਧੱਕੇ ਦੇ ਕੇ ਜਾਂਦਾ ਅੱਗ ਲਾਉਂਦਾ, ਤੂੰ ਦੇਖਿਆ ਤਾਂ।
ਹੂੰ ਦੇਖ ਲੈ ਫਿਰ ਪਰਚਾ ਪਿਆ।
ਪੁਰਾਣੀ ਤੂੜੀ ਵਾਲੀ ਮਸ਼ੀਨ ਤਾਂ ਵੈਸੇ ਛੱਡ ਦਿਓ ਨਹੀਂ ਹੇਠਾਂ, ਮਸ਼ੀਨਰੀ ਆ ਗਈ, ਰੂਟਾ ਰੂਟਾ ਬੀਟਰ ਤਵੀਆਂ ਵਿੱਚੇ ਗਲ ਜਾਂਦਾ ਪਾ ਕੇ।
ਹਾਂ ਹਾਂ ਹੁਣ ਨਹੀਂ ਬਾਈ,
ਲੈ ਜਿਹੜੇ ਹੁਣ ਮਹਿਕਮੇ ਵਾਲੇ ਕਹੀ ਜਾਂਦੇ ਵੀ ਸਾਡੇ ਪਾ ਬੀਜ ਆ, ਦੇਖੋ ਬੀਜ ਲੈ ਆ ਪਿਆ ਬੀਜ।
ਆਹ ਪਿਆ ਬੀਜ। ਹੂੰ
ਮੈਂ ਤੈਨੂੰ ਕਣਕ ਵੀ ਦਿਖਾਇਆ, ਕਣਕ ਵੀ ਬਹੁਤ ਟੌਪ ਦੀ ਸਿਰੇ ਸਾਰੇ। ਇਧਰ ਨੂੰ ਕਰ ਲੈ ਬਾਬੇ ਮੋਟਰਸਾਈਕਲ, ਉਹ ਲੱਕੜੀ ਨਾ ਵੱਜੇ ਨਾਲ।
ਲੰਘ ਜੂ। ਹਾਂ ਲੈ ਬਾਪੂ ਪੁਰਾਣਾ ਆਪਰੇਟਰ ਹੈ, ਕੱਢੂਗਾ।
ਨਹੀਂ ਹਮਨੇ ਕਰ।
ਲੈ ਲੈ ਬਹੁਤ ਜਗ੍ਹਾ ਪ੍ਰਧਾਨ ਜੀ,
ਹਾਂਜੀ ਹਾਂਜੀ
ਲੈ ਲੈ ਪ੍ਰਧਾਨ ਜੀ, ਜਿਹਦੇ ਕੋਲ ਰੇੜੇ ਹੈਗੇ ਸ਼ੌਂਕ ਨਾਲ ਰੱਖੇ ਹੋਏ ਆ, ਆਪਣੇ ਵੀ ਹੈਗੇ ਆ।
ਹੈਗੇ ਆ
ਪੂਰੀ ਤਾਏ ਨੂੰ ਵੀ ਸ਼ੌਂਕ ਆ ਭਾਈ ਰੇੜੇ ਦਾ।
ਕੱਟਰੀ ਲਾਈ ਵੀ ਥੱਲੇ
ਹੂੰ ਉਹੀ ਆ, ਦੇਖੀ ਤਾਏ ਨੇ ਤਾਂ ਨਹੀਂ ਵੇਚਿਆ ਪਿਆ ਕੋਈ।
ਆਪਣੇ ਰੇੜੇ ਨਾਲ ਦੇ ਰੇੜਾ, ਕਿਆ ਪਤਾ ਇਹਨਾਂ ਨੇ ਪਹਿਲੇ ਖਰੀਦ ਲਿਆ ਹੋਵੇ। ਅਸੀਂ ਵੇਚੇ ਤਿੰਨ ਚਾਰ ਰੇੜੇ ਵੇਚੇ ਲਿਆ ਲਿਆ ਕੇ।
ਤੈ ਵੀ ਗੱਲ ਪੂਰੀ ਬਾਈ। ਅਸੀਂ ਜਾ ਕੇ ਆਏ ਘਲਾੜੀ ਪਰ ਵੀ ਬੁਕਿੰਗ ਚੱਲਦੀ ਆ ਬਾਈ ਆਪਣੀ, ਹਾਂ ਆਪਣੀ ਘਲਾੜੀ ਦਾ ਉਹ ਸਵਾਰ ਲੈ ਜਿਹੜਾ ਕਿਹਾ ਹੈ ਪ੍ਰਧਾਨ ਜੀ, ਕਿਹਾ ਸੀ ਬੰਦੇ ਦਾ
ਹਾਂ ਚੱਲਦੀ ਅੱਜ ਵੀ, ਚੱਲਦੀ ਅੱਜ ਵੀ।
ਲਿਆ ਕੱਢ ਲਈ ਤੇਰੇ ਚਾਰ ਪੱਤਾ
ਅੱਜ ਕਿਹਨੇ ਚਲਾਈ ਵੀ
ਤੁਹਾਡੇ ਨਹੀਂ ਕਰਾਲ ਮਾਜਰੇ।
ਹੋਰ ਬਸ ਭਰਿਆਣਾ।
ਕਰਾ
ਤੂੰ ਦੱਸ ਬਾਈ ਤੇਰੀ ਘਲਾੜੀ ਦਾ ਕਿਆ ਖਰਾਬ ਹੈ ਵੀ ਜਿਹੜਾ ਬਣਦਾ ਨਹੀਂ ਹੈਗਾ ਬਹਿਣੀ?
ਮੇਰੀ ਬਹਿਣੀ ਖਰਾਬ ਆ ਗਈ, ਬਹਿਣੀ ਕਰਕੇ ਝੋਕਾ ਸਾਲਾ ਬਹੁਤ ਲੱਗਦਾ।
ਹੂੰ
ਹੂੰ ਅਸੀਂ ਬਾਬੇ ਨੇ ਦੱਸਿਆ ਤਾਂ ਵੀ ਹੜੰਬਾ ਵੀ ਲਾ ਲਿਆ, ਐਂ ਵੀ ਕਰ ਲਿਆ।
ਮੈਂ ਤੈਨੂੰ ਦੱਸਦਾ ਗੱਲ, ਮੈਂ ਉਧਰੋਂ ਦੇਖੀ ਉੱਥੇ ਆਪਣਾ ਜਿੱਦਣ ਹਰੀਪੁਰ ਨੂੰ ਗਿਆ, ਉਹਨਾਂ ਦੇ ਨਾ ਜਿਹੜਾ ਝਰਨਾ ਏ ਆਪਣਾ ਝਰਨਾ ਜਿਹੜਾ ਆਪਣਾ ਧੁੰਦਲਾ ਏ ਉਹਦੇ ਬਰਾਬਰ ਆ ਝਰਨਾ ਏ, ਸਿਰਫ ਇੰਨਾ ਕੁ ਨੀਵਾਂ ਥੋੜਾ ਜਿਹਾ ਉਹਦੇ ਕਰਕੇ।
ਹਾਂ ਹੂੰ ਹਾਂ ਅੱਛਾ ਹਾਂ
ਇੱਕ ਜਿਹੜੀ ਬਹਿਣੀ ਆ ਆਪਣੀ ਜ਼ਿਆਦਾ ਡੂੰਗੀ ਆ, ਉਹਨਾਂ ਦੀ ਬਹਿਣੀ ਵੀ ਬਰਾਬਰ ਜੀ ਉਹ
ਫਿਰ ਤੁਸੀਂ ਕਰ ਲਓ ਸੱਟ ਪੱਟ ਕੇ।
ਭਰਨੀ ਪੈਣੀ ਅੱਧੀ ਉਹ।
ਹਾਂ ਯਾਰ
ਹਾਂ
ਭਰ ਲੈਂਦੇ ਚੱਲ।
ਅਸੀਂ ਇੱਥੇ ਜਾ ਕੇ ਆਏ ਆ ਕਰਾਲ ਮਾਜਰੇ ਜੱਸੀ ਨਾ ਦੇ, ਉਹ ਥੋੜਾ ਥੋੜਾ ਮਿਲਾਉਂਦੇ ਵਿੱਚ ਨੂੰ ਪੂਰੀ ਅੱਗ ਬਲਦੀ, ਤੁਹਾਡੇ ਵਾਲੇ ਤਾਂ ਥੱਬੇ ਲਾ ਕੇ ਵੀ ਨਹੀਂ ਬਲਦੀ ਹੈਗੀ।
ਹੂੰ ਹਾਂ ਹਾਂ ਉਹ ਮਿਣਨਾ ਪੈਣਾ ਦੇਖ ਕੇ, ਐ ਮਿਣ ਕੇ ਨਾ, ਮਿਣ ਕੇ ਪਤਾ ਲੱਗਣਾ।
ਨਹੀਂ ਐਂ ਕਰੋ ਆਪ ਕਰਨੇ ਗਿਲ ਤੇ ਕੋਈ ਬਾਬਾ ਲਿਆਓ ਜਿਹੜਾ ਕੰਮ ਕਰਦਾ ਏ ਕਲਾੜੀ ਵਾਲਾ, ਉਹ ਆਪਾਂ ਨੂੰ ਕਹਿੰਦਾ ਵੀ ਤਾਂ ਦੂਆ ਬਾਬਾ ਕਹਿੰਦਾ ਪੰਜ ਸੱਤ ਸੌ ਰੁਪਏ ਦੇ ਦਿਓ ਵੀ ਮੈਂ ਕਰ ਜੂਗਾ। ਚੱਲ ਉਹਨੂੰ ਲੈ ਜੀ ਲੱਦ ਕੇ ਕਿਤੇ ਨੇ
ਉਹਨੇ ਕੰਮ ਕੰਮ ਤਾਂ ਉਹਨੇ ਆਹੀ ਕਰਨਾ, ਮੈਂ ਦੇਖਿਆ ਸਾਰਾ।
ਅਗਲੇ ਸੀਜ਼ਨ ਕਰਨਾ ਹੁਣ
ਹੁਣ ਅਗਲੇ ਸੀਜ਼ਨ ਛੇੜਨਾ, ਹੁਣ ਨਹੀਂ ਛੇੜਨਾ।
ਪੂਰੀ ਬਾਈ। ਆ ਤੂੰ ਆ ਤੂਤ ਨਹੀਂ ਪੱਟਦਾ ਹੈਗਾ ਇਹ, ਮੈਨੂੰ ਪਤਾ ਕਾਹ ਨਹੀਂ ਪੱਟਦਾ ਹੈਗਾ।
ਧੁੱਪਾਂ ਬਹੁਤ ਆ। ਇਹ ਤੂੰ ਦੋ ਆ, ਇੱਕ ਉਹ ਬੜਾ ਮੋਟਾ।
ਇਹਨੇ ਹੀ ਸੁੱਖ ਦਿੱਤਾ ਵੇ ਦੇਖ ਲੈ।
ਹੂੰ
ਲੈ ਆ ਦੇਖ ਸਪੋਰਟ, ਆ ਦੇਖ, ਜੇ ਹੁਣ ਇਹਨੂੰ ਕੱਢਣਾ ਵੀ ਹੋਇਆ ਇੱਕ ਨੂੰ, ਲੈ
ਉਹ ਨਾ ਉਹ ਨਾ ਗੇਰ ਨਾ ਦੇ। ਤੂੰ ਐਂ ਦੱਸ ਵੀ ਕਣਕ ਬੀਜੀ ਜੀ ਕਿੰਨੇ ਦਿਨ ਹੋ ਗਏ?
ਮਾਰ ਲਾ ਦੇਖ।
ਤਿੰਨ ਮਹੀਨੇ ਹੋ ਗਏ।
ਹਾਂ,
ਸਭ ਤੋਂ ਲੇਟ ਇਹੀ ਹੈ।
ਤੇ ਤੇ ਵੱਧ ਹੋ ਗਏ ਨੇ।
ਇਹੀ ਇਹੀ ਲੇਟ ਆ
ਹੂੰ। ਪੂਰੀ ਤਾਂ ਪਾਣੀ ਬਹੁਤ ਖੜਾ ਕੇ ਲਾਇਆ ਇਹਨੂੰ।
ਇਹਨੂੰ।
ਹੂੰ
ਹੂੰ
ਬਸ
ਖਿੱਲ ਬਣਾ ਕੇ
ਖਿੱਲ ਬਣਾ ਕੇ।
ਚੱਲ ਹੁਣ ਗਿਰੂਗੀ ਨਹੀਂ,
ਹਾਂ ਲੈ
ਲੈ ਗਈ ਰੂਗੀ ਨਹੀਂ, ਫਿਰ ਉਹ ਮਹੀਨਾ ਖੜ ਜਾਣਾ ਤਾਂ
ਲੰਬੀ ਪੈਣੀ ਆ ਹੁਣ ਤਾਂ ਬਾਈ।
ਹੁਣ ਨਹੀਂ ਪੈਂਦੀ, ਹੁਣ ਨਾੜੀ ਚੜ ਗਈ ਇਹ।
ਹੁਣ ਨਹੀਂ ਪੈਂਦੀ, ਹਲਕੀ ਹੋ ਗਈ ਆ।
ਚਲੋ ਪਿਛਲੀ ਵਾਰ ਤੋਂ ਜੌਂਡੀਅਰ ਮਸ਼ੀਨ ਕੇ ਵੱਡੇ ਤੇ ਬਾਈ, ਐਤਕੀ ਦੇਖਦੇ ਕਿਆ ਹੁੰਦਾ, ਐਤਕੀ ਦੇਖਦੇ ਕਿਹੜੀ ਆਉਂਦੀ ਹੈ
ਐਤਕੀ ਦੇ ਦੇ ਕਿਹੜੀ ਆਉਂਦੀ ਆ।
ਉਹਦੇ ਨਾਲ ਚੱਲੀ ਜਾਣੀ, ਛੋਟੀ ਆ ਨਾ।
ਹੂੰ,
ਬਾਈ। ਵੀ ਐਤਕੀ ਭਈਏ ਵੀ ਨਹੀਂ ਮਿਲਨੇ ਪ੍ਰਧਾਨ ਜੀ, ਬੂਟਾ ਹੀ ਬਹੁਤ ਲੱਗ ਗਿਆ। ਰੇਟ ਵੀ ਵਧੂਗਾ ਜੀ,
ਹਾਂ, ਪਰ ਇੱਕ ਸੁਣ ਲਾ, ਬਾਕੀ ਤਾਂ ਮੈਨੂੰ ਪਤਾ ਨਹੀਂ, ਕਣਕ ਪੰਜ ਹਜ਼ਾਰ ਨੂੰ ਹੋ ਜੂ।
ਬਈਆਂ ਨੂੰ।
ਹੋ ਜੂ, ਮਿਲਣੀ ਨਹੀਂ ਹੈਗੀ।
ਹਾਂ,
ਕਣਕ ਨਹੀਂ ਮਿਲਣੀ ਹੈਗੀ ਹੁਣ, ਬੂਟਿਆਂ 'ਚ ਵੀ ਕਣਕ ਹਲਕੀ ਨਿਕਲਣੀ ਆ।
ਹੂੰ ਸਹੀ
ਆਪਣੇ ਪਿੰਡ 'ਚ ਵੀਹ ਕਿੱਲੇ ਪੰਜਾਹ ਬੂਟਿਆਂ ਦੇ ਲੱਗ ਗਏ।
ਪ੍ਰਧਾਨ ਜੀ। ਗੰਨਾ ਕਿੰਨਾ ਲੱਗੇ?
ਛਟੀ ਐਤਕੀ ਲੋਕ ਘਰ ਤੇ ਵੀ ਚੱਕ ਲੈ ਗਏ, ਛੇ ਅੱਠ ਅੱਠ ਫੁੱਟ ਦੀ, ਦਸ ਫੁੱਟ ਦੀ ਛਟੀ।
ਹੂੰ
ਅਗਲਾ ਕਹਿੰਦਾ ਘਰ ਤੇ ਮੈਨੂੰ ਦੇ ਦੇ, ਡਿਮਾਂਡ ਹੁਣ ਵੀ ਨਹੀਂ ਪੂਰੀ ਹੁੰਦੀ ਹਲੇ।
ਪ੍ਰਧਾਨ ਜੀ ਐਂ ਤਾਂ ਜੇ ਕਣਕ ਲੱਗਦੀ ਹੈ ਤਾਂ ਗੰਨਾ ਵੀ ਲੱਗਦਾ ਹੈ, ਉਹ ਵੀ ਕਣਕ ਘਟ ਰਹੀ ਹੈ।
ਹਾਂ ਹਾਂ, ਗੰਨਾ ਵੀ ਘਟਦਾ, ਕਣਕ ਵੀ ਘਟਦੀ ਆ।
ਗੰਨਾ ਵੀ ਲੱਗਦਾ ਤਾਂ ਹੀ ਉਹ ਮਿੱਲ 'ਚ ਭੀੜ ਆ,
ਹੂੰ
ਹਾਂ, ਹੁਣ ਆਹ ਹੋ ਗਈ ਇਸ ਸਾਲ, ਗਾਹ ਨੂੰ ਹੋਣੀ ਨਹੀਂ ਕਣਕ ਇਹ।
ਤਾਂ ਹੀ ਮਿੱਲ 'ਚ ਭੀੜ ਆ।
ਹੂੰ ਤੀਆਈ ਸਹੀ ਹੁੰਦੀ ਹੈ, ਫਿਰ
ਹੂੰ,
ਹੂੰ
ਬੰਦਾ ਲਾਉਂਦਾ ਨਹੀਂ, ਫਿਰ ਹੋਰ ਚੀਜ਼ ਬੀਜਣ ਲੱਗ ਜਾਂਦਾ।
ਤੇ ਪੱਤਿਆਂ ਕਰਕੇ ਸਿੱਧੀ ਹੋ ਜਾਂਦੀ ਆ।
ਬਾਕੀ ਦੇਖੋ ਇਲਾਕਾ ਵੀ ਆਪਣਾ ਹੀ ਆ ਨਾ, ਕਬੂਲਣ ਵਾਲਾ ਹੋਰ ਇਲਾਕਾ ਵੀ ਨਹੀਂ ਹੈਗਾ,
ਹੂੰ
ਹੂੰ
ਪਰ ਫਿਰ ਵੀ ਸਾਨੂੰ ਲੱਗਦੀ ਵੀ ਮਹਿੰਗੀ ਹੋਊ।
ਬਾਈ ਐਤਕੀ ਉਹ ਦੇ ਲਾ ਪੈਂਤੀ ਤੇਤੀ ਸੌ ਨੂੰ ਵੀ ਵਿਕੀ ਹੈ,
ਹੂੰ
ਹੂੰ
ਅੜ ਕੇ ਵਿਕੀ ਹੈ।
ਹੂੰ
ਚਲੋ ਦੇਖਦੇ ਬਾਕੀ ਬਾਈ, ਰੇਟ ਤਾਂ ਘਟਦੇ ਵੱਧਦੇ ਰਹਿਣੇ ਆ, ਤੰਦਰੁਸਤੀ ਚਾਹੀਦੀ ਹੈ ਪੂਰੀ। ਹਾਂ ਟੋਲ ਭਰ ਲਈ ਆਪਣਾ ਕਬੂਤਰਾ ਜੋਗਾ ਵੀ ਇੱਕ ਵੱਧ ਗਿਆ ਐਤਕੀ, ਫੇਰ ਨਹੀਂ ਮਿਲਣੀ ਹੈਗੀ।
ਆਹੋ, ਕਬੂਤਰ ਕਬੂਤਰ
ਕਬੂਤਰਾਂ ਨੂੰ ਗੁੱਲੀ ਡੰਡਾ ਲੈਣਾ ਯਾਰ, ਗੁੱਲੀ ਡੰਡਾ ਪੱਕਾ ਕਰਨਾ।
ਓਹੋ, ਉਹਦੇ ਤੂੰ ਕਹਿੰਦਾ ਭਾਰਾ ਹੋ ਜਾਂਦਾ ਕਬੂਤਰ ਖਾਦੇ ਗੁੱਲੀ ਡੰਡਾ, ਕਹਿੰਦਾ ਉੱਡਦਾ ਨਹੀਂ।
ਹਾਂ, ਓਹੋ, ਹੁਣ ਇਹਨੇ ਕੰਮ ਹੁਣ ਹੁਣ ਇਹਨੇ ਕਹਿਣਾ ਮੈਂ ਗੇਰਤਾ। ਪਿਛਲੇ ਸਾਲ ਤਾਂ ਬਥੇਰਾ ਪਿਆ ਤਾਂ।
ਮੇਰੇ ਕੋਲ ਦੋ ਟੋਟੇ ਪਏ ਤਿੰਨ ਪਿਛਲੇ ਸਾਲ ਪਏ ਤੇ
ਹਾਂ,
ਹੁਣ ਕਿੱਥੇ ਫੇ ਕੱਢ ਲੈਂਦੇ ਆਪਾਂ, ਕਿੱਥੇ ਗਿਰੇ
ਟੋਬੇ ਸਿੱਟ ਗਿਆ ਮੈਂ ਉਹਨੂੰ।
ਹੁਣ ਚੱਲਦੇ, ਹੁਣ ਲੱਭ ਲਿਆ ਇਹਨੂੰ।
ਤਿੰਨ ਸਾਲ ਹੋ ਗਏ ਸਿੱਟੇ ਨੂੰ
ਜ਼ਿਆਦਾ, ਕਿੱਥੇ ਗਿਰੇ
ਤਿੰਨ ਸਾਲ ਹੋ ਗਏ ਕਹਿੰਦਾ ਸਿੱਟੇ ਨੂੰ, ਦੇਖ ਲੈ।
ਦੋ ਟੋਟੇ।
ਬਾਈ? ਚੱਕਰ ਪਤਾ ਕਿਆ ਹੈ ਪੂਰੀ, ਅਸੀਂ ਹੁਣ ਹੜੰਬੇ ਤੇ ਬਣਾਉਂਦੇ ਹੈ ਨਹੀਂ,
ਜਾਂ ਮੈਂ ਇਹਨੂੰ ਕਿਹਾ ਲੈ ਜਾ, ਕਹਿੰਦਾ ਕਬੂਤਰ ਉੱਡਦਾ ਨਹੀਂ, ਭਾਰੇ ਹੋ ਜਾਂਦੇ।
ਹਾਂ,
ਮਸ਼ੀਨ ਚੱਲਦੀ ਪਿੱਛੇ ਹੀ ਖੜਾ ਦਿੰਦੀ ਹੈ। ਇਹ ਹੜੰਬੇ ਵਾਲੇ ਬੰਦੇ ਨੇ ਮਿਲਦਾ ਤੈਨੂੰ,
ਹੁਣ
ਹੜੰਬੇ ਵਾਲੇ ਦਾ
ਉਹ ਤੁਹਾਡਾ ਤਾਂ ਘਰ ਦਾ ਕੰਮ ਹੈ, ਹਰੇਕ ਨੇ ਹੜੰਬਾ ਤੁਸੀਂ ਉਹ ਚਲਾਉਣਾ ਹੈ
ਆਏ ਤਾਂ ਮੈਂ ਆਏ ਤਾਂ ਸਰੋਂ ਸਰੋਂ ਨੂੰ ਪਾਉਂਦਾ ਏ ਆ ਵੀ, ਮੱਕੀ ਜੀ ਵੀ ਪਾਈ ਜਾਂਦਾ ਏ ਵਿੱਚ। ਹੁਣ ਮੈਂ ਗੁੱਲੀ ਡੰਡਾ ਜਿਹਾ ਵੀ ਰਲਾਵਾਂ ਥੋੜਾ ਜਿਹਾ।
ਪੂਰੀ। ਜਿਹੜੀ ਮੈਂ ਤੈਨੂੰ ਸੌ ਦੀ ਇੱਕ ਸੁਣਾਉਂਦਾ, ਹੜੰਬਾ ਤੁਹਾਡੇ ਹੀ ਚੱਲਣਾ, ਅਗਲੇ ਕੇ ਗੁੱਲੀ ਡੰਡਾ ਠੇਕਾ ਮਾਰ ਲਿਆ,
ਠੀਕ ਆ ਕਾਹਨੂੰ ਅਗਲਾ ਪੈਰ ਭਰ ਕੇ ਥੱਲੇ ਲੈ, ਅਗਲਾ ਕਹਿੰਦਾ ਉਰੇ ਨਾ ਗੇਰੀ, ਇਹਨੂੰ ਨਾਲੇ ਲੈ ਜਾ।
ਬਸ ਆਹੀ ਆ ਵੀਹ ਦਿਨ ਔਖੀ।
ਡਰਦੇ ਵੀ ਹੈ।
ਫੇਰ ਹੋਰ ਆ, ਫੇਰ ਆਉਂਦੇ ਜਾਂਦੇ ਤਾਂ ਦੇਖਿਆ ਅਗਲਾ ਲੰਘ ਕੇ ਚਾਰ ਚਿੱਟੇ ਮਾਰਦੇ ਵੀ ਗੰਨੇ ਦੀ ਗਾਂ ਨੂੰ ਸਾਨੂੰ ਕਿਹਨੇ ਪੁੱਛਣਾ ਹੈ।
ਪ੍ਰਧਾਨ ਜੀ ਹੈ ਤਾਂ ਚੀਜ਼ ਮਾੜੀ ਹੋ ਖੇਤ ਵਾ, ਇਹ ਬੱਸ
ਆਹ ਮਾੜੀ ਹੋ ਬਾਈ,
ਇਹ ਸਾਲਾ ਮਾ- ਇਹਦਾ ਬੀਜ ਨਹੀਂ ਹੈ ਜਿਹੜਾ ਡੀਲਾ ਨਹੀਂ ਨਾ ਹਟਦਾ, ਕਿਹੜਾ ਗੁੱਲੀ ਡੰਡਾ ਵੀ ਨਹੀਂ ਹਟਦਾ ਇਹ।
ਕਰਾ ਦਿੰਦੀ ਹੈ। ਇਹਦਾ ਹਲਕੇ ਵੀ ਕੁੱਤੇ ਵਾਲਾ ਕੰਮ ਹੈ ਪੂਰੀ ਹੈ।
ਮਰਦਾ ਨਹੀਂ, ਮਰਦਾ ਨਹੀਂ ਇਹ।
ਇਹ ਨਹੀਂ ਮਰਦਾ,
ਇਹਦਾ ਹਲਕੇ ਵੀ ਕੁੱਤੇ ਵਾਲਾ ਕੰਮ ਹੈ ਵੀ ਜਿੱਧਰ ਨੂੰ ਆ ਗਿਆ ਡਰਦਾ ਹੀ ਅਗਲਾ, ਬੱਜੀ ਦੇ ਖੇਤ ਮਾ ਆ ਗਿਆ ਬੱਸ ਕਰਾ ਦਿੰਦੇ।
ਡਰਦਾ ਹੀ ਆ ਅਗਲਾ। ਮੈਨੂੰ ਪਤਾ ਮੇਰੀ ਨੇਰੀ ਮਚਾ ਤੇ ਮੈਂ ਤਿੰਨ ਤਿੰਨ ਸਪਰੇਅ ਵੀ ਕਰੀ ਤੇ ਦੇਖਿਆ ਹੀ ਆ।
ਬੰਟੀ ਕਹੇ ਕਿ ਨਾ ਪੂਰੀ ਨੇ ਖੇਤ ਦਾ ਨਾਸ ਮਾਰਤਾ, ਮੈਂ ਪੱਟੇ ਕੌਣ ਇਹਨੂੰ, ਪੱਟ ਵੀ ਨਹੀਂ ਹੋਣਾ ਹੈਗਾ।
ਹੂੰ
ਇਹੋ ਟਾਈਮ ਹੁਣ ਤੂੰ ਪੱਟ ਲੂਗਾ, ਕਣਕ ਟੁੱਟਦੀ ਹੈ।
ਹੂੰ
ਬੇ ਟਾਈਮ ਜਾ ਕੇ ਇਹ ਨਹੀਂ ਬਾਈ ਪੱਟ ਹੁੰਦਾ ਆ ਪੂਰੀ ਦੇ ਇੰਨਾ ਕਿ ਤੇ ਇਹੀ ਨਹੀਂ ਕਾਬੂ ਆਉਣਾ।
ਇਹ ਨਹੀਂ ਲੋਟ ਆਉਂਦਾ ਗੁੱਲੀ ਡੰਡਾ।
ਚਿਟੀਆਂ ਫੇਰ ਲਾਤੀਆਂ ਪੂਰੀ ਨੇ ਬਾਈ, ਆਹ ਠੇਕੇ ਵ ਜ਼ਮੀਨ ਲਈ ਵੀ ਲਾਗ ਲਾਗ ਮਨ ਤਾਂ ਐਂ ਤਾਂ ਵੀ ਪੱਟ ਕੇ ਦੁਬਾਰਾ ਲੱਗਣੇ ਨਹੀਂ, ਫੇਰ ਲੱਗ ਗਏ।
ਨਾ ਉਹ ਮੁੰਡਾ ਲਾ ਗਿਆ।
ਹੂੰ ਪਾਣੀ ਪੂਣੀ
ਪਾਣੀ ਜਾਂ ਕਣਕ ਭਰ ਜਾਂਦੀ ਇੱਧਰ ਐ, ਪਰ ਇਹਨਾਂ ਸੁੱਕ ਜਾਣਾ, ਇਹਨਾਂ ਨੂੰ ਖਾਲ ਬਣਾ ਕੇ ਪਾਣੀ ਲਾਉਣਾ ਹੀ ਪੈਣਾ।
ਹੂੰ ਹੂੰ ਉੱਚਾ ਹੈ ਨਾ, ਸੇਵਾ ਨਾਲੇ ਆ।
ਹਾਂ, ਦੋ ਦੋ ਮਹੀਨੇ ਨਾ ਪਾਣੀ ਇਹਨਾਂ 'ਚ ਲਾਉਣਾ ਹੀ ਪੈਣਾ, ਤਾਂ ਇਹਨਾਂ ਨੇ ਚੱਲਣਾ।
ਹਾਂ,
ਚੱਲੀਏ ਬਾਈ?
ਜਾਣਾ ਪਊਗਾ ਪੂਰੀ।
ਹਾਂ ਪੁੱਜ ਜਾਈਏ ਬਾਈ।
ਹੁਣ ਕਹਤੇ ਕਿਆ ਕਹਿੰਦੇ ਚਲਾਉਣਾ ਫਿਰ।
ਮੈਂ ਉਹ ਉੱਪਰ ਦੇਖਦਾ ਭਰਦਾ, ਉਹ ਭਰ ਕੇ ਮੈਂ ਨੱਕੇ ਹੇਠਲੇ ਨੂੰ ਕੀਲੇ ਨੂੰ ਖੋਲ ਕੇ ਆਇਆ ਮੈਂ।
ਉੱਪਰ ਵਾਲੇ ਦੇ ਹੇਠਾਂ ਭਰਦੇ ਨੇ ਸਾਰੀ।
ਹਾਂ, ਉੱਪਰ ਵਾਲੇ ਨਾਲ ਹੇਠਾਂ ਆ ਜਾਣਾ, ਅੱਧਾ ਭਰ ਜਾਣਾ ਉਹਨੇ।
ਵਾਹ, ਇਹ ਤਾਂ ਠੀਕ ਹੈ
ਤਾਂ ਬੈਠਾ ਇਹਨੇ। ਮੈਂ ਮੈਂ ਕਿਹਾ ਉਧਰ ਖੱਡ ਖੁੱਡ ਵੀ ਨਾ ਪੈ ਜਾਵੇ ਕੋਈ, ਸਿਰੇ ਪਾਣੀ ਲੱਗਾ।
ਜੀ। ਬਾਈ ਸੁੱਖਾ ਉਹ ਉੱਪਰ ਕੰਮ ਕਰਕੇ ਆਇਆ ਵੀ ਅੰਕਲ ਮੋਢਿਆਂ 'ਤੇ ਚੜਾ ਲਿਆ ਤਾਂ ਨਹੀਂ, ਉਦਾਂ ਵੀ ਤੈਂ ਆਪਣੇ ਮੋਢਿਆਂ 'ਤੇ ਚੜਾ ਲਿਆ ਤਾਂ ਕਿਹੜੇ ਹਿਸਾਬ ਨਾਲ ਪਹੁੰਚ ਗਿਆ ਉੱਥੇ?
ਚਾਹੀ ਬਹੁਤ ਸੀ ਜੀ। ਤੇ ਇਹ ਆਹ ਘੋੜੀ ਇਹਦੇ ਪਰ ਢੋਲ ਢੋਲ ਤੇ ਉੱਪਰ।
ਅੱਛਾ ਬਾਈ, ਬੰਦਾ ਡਰਦਾ ਨਹੀਂ ਜਮਾਂ ਹੀ, ਰਿਸਕੀ ਕੰਮ ਕਰਦਾ। ਇਹਦੇ ਪਰ ਢੋਲ ਉਹ ਲਿਪਿਆ ਸਾਰੀ।
ਹੁਣ ਦੋ ਖੱਡੇ ਰਹਿ ਗਏ ਬਸ ਇੱਥੇ।
ਆਹਾ ਤੂੰ ਇੱਧਰ ਨੂੰ ਆਇਆ ਆਪਣਾ ਜਾ, ਮੈਂ ਘਰ ਨੂੰ ਚੱਲਿਆ ਹੁਣ।
ਚੱਲ ਤੈਨੂੰ ਛੱਡ ਗਿਆ ਮੋਟਰਸਾਈਕਲ ਪਰ।
ਆਹੋ ਮੈਂ ਆ ਗਿਆ, ਤੂੰ ਟਰੈਕਟਰ ਲਈ ਜਾ।
ਤੇ ਬੀਪੀ ਲੈ ਹੱਥ ਨਾਲ ਫੜ ਕੇ ਤੇਰਾ ਬੀਬੀ।
ਕਿਹੜੀ ਬੀਪੀ ਹੈ? ਬਸ ਠੀਕ ਹੈ,
ਮੈਨੂੰ ਪੰਜ ਸੌ ਰੁਪਏ ਦੇ।
ਪੰਜ ਸੌ ਰੁਪਏ ਦੇ ਦੇ ਅੰਕਲ। ਹੈਗਾ ਨੀਲਾ ਘੋੜਾ ਖਾ ਗਿਆ। ਸੁੱਕਾ ਕਿੱਥੇ ਗਿਆ ਬਾਈ? ਬਣ ਗਿਆ ਦੇਖੋ, ਐ ਖੁੱਲੀਆਂ ਇੱਕ ਨੰਬਰ। ਸੁੱਖੇ ਕੱਖ ਪਾ ਦਈਏ, ਕੱਖ ਪਾ ਦਈਏ।
ਹੈ ਭਾਈ, ਕੱਲ ਨੇਰੂ ਲਾਇਆ ਸ਼ਾਮ ਨੂੰ ਜੱਗੇ ਨੇ
ਕਿੰਨੇ ਦਿਨ ਤੱਕ ਕੱਖ ਪਾਉਣੇ ਆ ਕੱਖ?
ਹੈ ਕੱਖ ਰਹੇ ਮੈਂ ਬਸ ਦੋ ਤੇ ਚਾਰ ਦਿਨ ਕੱਢ ਕੇ, ਚਾਰ ਦਿਨ ਜ਼ਰੂਰੀ ਆ।
ਹਾਂ
ਚਾਰ ਦਿਨ ਕੱਢ ਕੇ ਜਿੱਦਾਂ ਮਾਰੇ ਹੁਣ ਫਰਸ਼ ਲੱਗ ਜਾਣਾ, ਫੇਰ ਰੁਕਣਾ ਪੈਣਾ ਛੇ ਸੱਤ ਦਿਨ।
ਹਾਂ ਅੱਛਾ, ਨਹੀਂ ਆ ਪੱਧਰਾ ਹੋ ਗਿਆ।
ਹਾਲੇ ਦਸ ਦਿਨ ਕੁਛ ਨਹੀਂ ਹੋਣਾ। ਹਾਂ
ਫਰਸ਼ ਇੱਟਾਂ ਦਾ ਲਾਉਣਾ ਕਿ ਸੋ ਬਜਰੀ ਦਾ?
ਨਹੀਂ, ਇੱਟ ਦਾ ਵਧੀਆ, ਇੱਟ ਦਾ ਲਹਿਰੀਆ ਲਾ ਕੇ ਨਾ ਥੱਲੇ ਮਿੱਟੀ ਪਰ ਪੈਵੀਂ ਹਿੱਲੇ ਨਹੀਂ ਸਕਦੀ, ਗਰੰਟੀ ਦੇ ਕੇ ਜਾਊਂਗਾ, ਲਿਖ ਕੇ ਜਾਵਾਂ ਖੋਲੀ ਭਾਵੇਂ ਆਪਣੇ।
ਹੂੰ ਇੱਟ ਖੜਮੀ ਲਾਉਂਗੇ ਕਿ ਪੈਮੀ? ਅੱਛਾ ਜੇ ਰਾਜੇ ਬਾਈ ਦੇ ਕਰਿਆ ਉਹ।
ਹਾਂ, ਉਹਨਾਂ ਦੇ ਜੱਸੇ ਦੇ ਮੈਂ ਲਾਇਆ ਤਾਂ ਨਾ, ਉੱਥੇ ਹਿੱਲਿਆ ਨਹੀਂ ਹੈਗਾ ਜਮਾਂ ਹੀ ਫਰਸ਼।
ਹੂੰ
ਹੂੰ ਕਿਆ ਬਾਈ ਆ ਵਿੱਚ ਦੇਖ ਤੂੰ, ਕਿਆ ਬਾਤ ਬਣ ਗਈ, ਚਮਕਦੀ ਆ ਵਿੱਚ ਤੇ ਲੈ ਹੈ ਨੇਰੂ ਲਾਇਆ ਰੂਹ ਹੈ।
ਵੀ ਬਜਰੀ ਨਿਕਲ ਜਾਂਦੀ ਬਾਈ। ਹੂੰ ਹੂੰ ਓਕੇ, ਉਹ ਗਿਰੂਗਾ ਤਾਂ ਨਹੀਂ ਕੱਖ? ਉਹ ਨੀਵੀਂ ਬਥੇਰੀ ਹੈ।
ਹਾਂ, ਉਰੇ ਆ ਇੱਥੇ ਦੇ ਬੈਂਡ ਪਾ ਕੇ ਬਾਹਰ ਕੱਢਤਾ ਪੈਪ, ਇਹ ਪਾਣੀ ਪੂਣੀ ਮੀਂਹ ਦਾ ਗਿਰਿਆ ਵਿੱਚ ਬਾਹਰ, ਉਹ ਵੀ ਲਾਤਾ ਇੱਕ ਉਹਨੂੰ ਵੀ, ਇੱਕ ਉਹਨੂੰ ਵੀ ਲਾਤਾ।
ਹੂੰ ਹਟਦਾ ਨਹੀਂ ਤੂੰ, ਦਸ ਡੰਗਰ ਹੋਰ ਵਧਾਉਂਗਾ ਅੰਕਲ ਦੇ।
ਬਾਈ ਮਿੱਟੀ ਆਹ ਜਿਹੜੀ ਪੱਟੀ ਹੈ ਨਾ, ਮਿੱਟੀ ਇੰਨੀ ਹਾਰਡ ਦੀ ਆ, ਕਹੀ ਮਾਰਦੇ ਤੇ ਸਿਰ ਨੂੰ ਆਉਂਦੀ ਸੀ।
ਹਾਂ ਹਾਂ
ਉਹਦੇ ਬਾਅਦ ਜੱਗੇ ਨੇ ਫਿਰ ਰੂਟਾਵੀਟਰ ਪਾਇਆ, ਹਾਂ ਮਿੱਟੀ ਦੀ ਬਣਾਤੀ ਮਲਾਈ, ਹੁਣ ਗਾਜੇ ਘੁੰਮਣਾ ਉਹ
ਹਾਂ ਮਿੱਟੀ। ਅੱਛਾ, ਰੂਟਾ ਦਾ ਫਾਇਦਾ ਹੈ।
ਰੂਟਾਵੀਟਰ ਗਲੇ ਹੋਊਗੀ ਹੁਣ।
ਸੁੱਖੇ ਗੱਲ ਆਏ ਆ, ਸੰਦ ਭਾਂਡੇ ਸਾਰੇ ਖੜੇ ਜਾਂ ਪਲਾਉ ਮਰਾ ਲੈ ਤੇ
ਹਾਂ ਬਸ ਜੋ ਸਹੀ ਗੱਲ ਆ, ਇਹ ਤਾਂ ਫਰਕ ਹੈਗਾ ਹੀ ਆ ਫਿਰ।
ਅੰਕਲ ਇਹ ਅਰੇ ਲੋਹਾ ਹੀ ਲੋਹਾ, ਜਿੱਧਰ ਨੂੰ ਮਰਜ਼ੀ ਦੇ ਲੈ।
ਹਾਂ ਹਾਂ, ਤੇ ਵਾਕਿਆ ਹੁਣ ਮਿੱਟੀ ਮੁੱਟੀ ਪੱਟਣੀ ਆ ਕਹੀਆਂ ਗੱਲ ਦਾ ਫਿਰ ਟਾਈਮ ਲੱਗਣਾ ਤਾਂ ਕੋੜੀ ਦੇ ਰਹਿੰਦੀ ਉਹ ਆ।
ਹੂੰ ਸੁੱਖਾ ਘੋੜੀ ਮੁੱਲ ਜਾਂਦੀ। ਵਾਹ ਜੀ ਵਾਹ,
ਉਹ ਬਾਈ Jatt ਸੌਦਾ ਹੀ ਥੋੜੀ ਕਹਿੰਦੇ ਆ, ਫਿਰ ਚੀਜ਼ਾਂ ਤੈਨੂੰ ਇਹਨਾਂ ਦਾ ਉਹਦੇ ਵਿੱਚ ਟਰਾਲੀ ਕੋ ਵੀ ਖੜਾ ਲੈਂਦੇ ਆ।
ਟਰਾਲਾ ਲੱਗ ਗਿਆ।
ਟਰਾਲੀ ਵੀ ਖੜ ਕੇ ਹੀ ਪੈੜ ਹੋ ਜਾਂਦੀ ਆ, ਨਾਲੇ ਚੱਲ ਵੀ ਪੈੜ ਹੈ।
ਹੂੰ, ਹੈ ਬਾਈ ਮੁੰਡਾ ਹੈ ਪੰਡਤ ਦਾ ਸੁੱਖੇ ਦੇ ਲੈ ਸ਼ੌਂਕ Jatt ਵਾਲੇ ਹੈ।
ਹਾਂ ਹਾਂ ਹਾਂ, ਸਹੀ ਗੱਲ ਆ। ਨਾ ਸਹੀ ਗੱਲ ਆ।
ਹੂੰ
ਹੁਣ ਪਿੰਡ ਵਿੱਚ ਰਹਿਣਾ ਤਾਂ ਬਾਈ ਅਸਰ ਤਾਂ ਹੈਗਾ ਹੀ ਆ।
ਉਹੋ ਜਿਹੀ ਬਣ ਗਈ।
ਹਾਂ ਹਾਂ ਹਾਂ, ਠੀਕ ਆ ਠੀਕ ਆ।
ਕੰਮ ਬਹੁਤ ਆ ਬਾਈ, ਵਿੱਚੇ ਡੰਗਰ ਬੱਛਾ ਦੇਖ ਲਓ, ਲੱਲੀ ਛੱਲੀ ਸਾਸਾ ਕੋ ਘਾਟੋ ਬਾਟ ਹੁਣ।
ਹੜ ਬਾਈ ਸਾਈਡ ਹੋ ਮਾੜਾ ਜਿਹਾ।
ਹੁਣ ਕਿਹੜਾ ਕੌਲਾ ਲਿਪਣਾ?
ਹੁਣ ਇਹਨਾਂ ਦੇ ਗੱਭੇ ਖੜਨਾ ਮੈਂ ਦੋਹਾਂ ਦੇ ਰਾਣੀਆਂ ਦੇ।
ਉਹ ਲਿਪਣਾ ਹੈ,
ਆਪ ਤੋਂ ਇੱਧਰ ਹੋ ਨਾ ਇਹਨਾਂ ਨੇ ਕਿਹਾ ਮਾਰਨਾ ਇਹ ਗਿਰਨਾ ਚਾਹੀ, ਡਰਦੀ ਆ ਬਹੁਤ ਆ ਇਹ।
ਮਾਰਦੇ ਤਾਂ ਨਹੀਂ? ਉਹ ਲਿਪਣਾ ਬਾਈ। ਲੈ ਹੁਣ ਮੈਂ ਜਾਵਾਂ Diesel ਲੈਣ।
ਰੇੜੀ ਕਰਦੀ ਆ ਪੌੜੀ ਉਹਦੇ, ਰੇੜੀ ਕਰਦੀ ਆ ਪੌੜੀ।
ਹਾਈ ਤਿਲਕਦੀ ਹੈ,
ਹਾਂ, ਜੱਗੇ ਨੂੰ ਖੜਾਉਣਾ ਪੈਣਾ ਹੁਣ।
ਖੜਾਉਣਾ ਪੈਣਾ।
ਹਾਂ, ਉਹਦੇ ਪੈਰ ਲਵਾ ਦੇ।
ਅੰਕਲ ਭੇਜਾਂ? ਅੰਕਲ ਆ ਬੜੇ ਲੱਤ ਲਾਈ ਆ, ਘੋੜੀ ਭੱਜਦੀ ਐ। ਪੀਪੀ
ਆ ਭੱਜਦੀ ਆ। ਕਿਆ ਭੱਜਦੀ ਆ? ਘੋੜੀ ਆ ਤੇ
ਆ ਤੇਰੇ ਇਹਨੂੰ ਲ- ਲੋ ਜੀ ਅੰਕਲ ਮੱਥਾ ਟੇਕ ਲੈ ਜਾਵਾਂ।
ਅੰਕਲ ਇਹ ਆਹ ਆ ਧੋਖਾ ਦੇ ਗਿਆ ਚੀਜ਼, ਹਾਂਜੀ ਧੋਖਾ ਦੇ ਗਿਆ। ਕਿਆ ਹੋਇਆ? ਲਫਾਫੇ ਹੋ ਗਿਆ ਹੋ ਗਿਆ ਹੈਗੇ ਆ ਦੋ ਤੱਕ ਲੈ। ਅੱਛਾ ਹਾਂ, ਉਹ ਪਤਾ ਕੀ ਆ, ਇਹ ਨਾ ਹੈਗੇ ਇਹਦੇ ਕੰਮ ਹੋਰ ਦੇ ਆ।
ਕਿਹੜੇ ਲਵਾਵੇ ਧੋਖਾ ਦੇ ਗਏ? ਹਾਂ ਦਸਤਾਨੇ।
ਫੇਰ ਉਹਦੇ ਹੁਣ ਖੱਜਿਆਂ ਦੇ ਵਿੱਚ ਸੀਮੈਂਟ ਉਹ ਕਾਂਡੀ ਚੱਲਦੀ ਨੀ। ਆ ਦੇ ਹੁਣ ਇਹ ਪਟ ਗਿਆ, ਇੱਕ ਹੋਰ ਮੰਗਾ ਲਿਆ, ਵਾਧੂ ਪਏ ਆ।
ਹੂੰ ਓਕੇ ਬਾਈ, ਸ਼ੈੱਡ ਦੱਸ ਕੇ ਇਹ ਜਿਹੇ ਹਾਂ, ਇਹੋ ਜਿਹੇ ਚਾਹੀਦੇ।
ਮੈਂ ਸ਼ੈੱਡ ਵਧੀਆ ਬਾਈ। ਹਾਂ, ਹੁਣ ਇਹਦੇ ਵਿੱਚ ਰੰਗ ਹੈ।
ਇਹ ਦੂਆ ਨਹੀਂ ਪਾਉਂਦੇ ਆਪਣੇ ਮੰਗਣ, ਜਿੱਕਾ ਆਪਾਂ ਇਹ ਸਿੱਧਾ ਜਿਹਾ ਪਾ ਲੈਂਦੇ, ਇਹ ਇਹੋ ਜਿਹੇ ਹੀ ਪਾਉਂਦੇ ਆ।
ਹਾਂ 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 ਹਾਂ,
ਲੈ ਵੀ ਝੁੰਗੀ ਟਾਈਪ।
ਇਹ ਬਾਈ ਜਿੱਦਾਂ ਕਿ ਆਪਣਾ ਆਪਣੇ ਸ਼ੌਂਕ ਆ, ਹੁਣ ਇਹਨਾਂ ਨੂੰ ਪੇਪਰ ਸਾਈਕਲ ਸੈਲਰ ਟਾਈਪ ਜਿਹਾ ਇਹ।
ਹੂੰ ਥੈਲਾ ਟਾਈਪ ਨਾਲੇ ਇਹਦੇ ਥੱਲੇ ਪਿੱਲਰ ਪੁੱਲਰ ਨਹੀਂ ਹੁੰਦੇ, ਸਿੱਧੇ ਹੀ ਹੈ।
ਹਾਂ, ਮਜ਼ਬੂਤ ਮਜ਼ਬੂਤ ਬਥੇਰਾ,
ਵਿੱਚ ਕੋਈ ਆਪਾਂ ਜਿਹੜਾ ਗਾਡਰ ਖੜਾ ਕਰ ਦਿੰਦੇ, ਕੋਈ ਬੱਲੀ ਕਰ ਦਿੰਦੇ, ਇਹ ਚੀਜ਼ ਸਿੱਧਾ ਹੀ ਹੈ।
ਜਿੱਦਾਂ ਕਿ ਕੋਈ ਉੱਚੀ ਚੀਜ਼ ਵੀ ਲੱਗ ਸਕਦੀ ਆ ਇੱਥੇ, ਟਰੈਕਟਰ ਜਿੱਦਾਂ ਮਰਜ਼ੀ ਖੜਾ ਹੋਵੇ
ਹਾਂ, ਝੂਲਾ ਵੀ ਪਾ ਲਈ ਇੱਕ ਗੱਬੇ।
ਪੈ ਸਕਦਾ ਇੱਥੇ ਗੱਭੇ ਪਾ ਪਾਉਣ ਨੂੰ ਕਿਹਾ ਨਜ਼ਾਰਾ ਨਾਲ ਗੱਭੇ ਗੱਭੇ ਘੁੰਮੀ ਜਾਵੇ।
ਉਹ ਤੈਨੂੰ ਕਿਆ ਹੋਇਆ ਵੇ, ਇਹ ਮੇਰੇ ਮਗਰ ਪਾ ਪੈਂਦੀ ਏ।
ਇਹ ਉੱਪਰੇ ਉੱਪਰੇ ਪੈਂਦੀ ਹੈ। ਮੇਰੇ ਕੇ ਭੇਤ ਪੈ ਗਿਆ, ਦੇਖਿਆ
ਲਓ ਬਾਈ ਉੱਥੇ।
ਪੈ ਗਿਆ, ਪੈ ਗਿਆ ਫਰਕ।